ਪਹਿਲੀ ਵਾਰ ਪੰਜਾਬ ਦੇ ਕਿਸੇ ਖਜ਼ਾਨਾ ਮੰਤਰੀ ਨੇ ਇੱਕ ਗੰਭੀਰ ਮੁੱਦੇ ਨੂੰ ਕਈ ਵਾਰ ਵਿਧਾਨ ਸਭਾ ਵਿੱਚ ਦੁਹਰਾਇਆ। ਪੰਜਾਬ ਦੇ ਪਾਣੀਆਂ ਵਿੱਚ ਨਸ਼ਾ ਘੁਲ ਗਿਆ ਹੈ। ਪੂਰੀ ਦੁਨੀਆ ਇਸ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਕਈ ਰਿਪੋਰਟਾਂ ਇਸ ਦੀ ਤਸਦੀਕ ਕਰਦੀਆਂ ਨੇ। ਪਰਮਿੰਦਰ ਸਿੰਘ ਅਜਿਹੇ ਪਹਿਲੇ ਖਜ਼ਾਨਾ ਮੰਤਰੀ ਨੇ ਜਿਨ੍ਹਾਂ ਨੇ ਸਦਨ ਵਿੱਚ 100 ਕਰੋੜ ਤੋਂ ਵੱਧ ਰਕਮ ਦੀ ਤਜਵੀਜ਼ ਰੱਖੀ ਨਸ਼ੇ ਦੀ ਬੁਰਾਈ ਨੂੰ ਪੰਜਾਬ 'ਚੋਂ ਖਤਮ ਕਰਨ ਲਈ। ਇਸ ਵਿੱਚ ਪੰਜ ਜ਼ਿਲ੍ਹਿਆਂ ਵਿੱਚ ਕਰੋੜਾਂ ਦੀ ਲਾਗਤ ਨਾਲ ਨਸ਼ਾ ਮੁਕਤੀ ਕੇਂਦਰਾਂ ਦੀ ਸਥਾਪਨਾ ਕਰਨ ਦੀ ਗੱਲ ਕਹੀ ਗਈ ਹੈ।
ਰਾਜ 25 ਕਰੋੜ ਰੁਪਏ ਦੀ ਲਾਗਤ ਨਾਲ ਬਠਿੰਡਾ, ਫਰੀਦਕੋਟ, ਪਟਿਆਲਾ ਅਤੇ ਜਲੰਧਰ, ਜਲੰਧਰ ਅਤੇ ਅੰਮ੍ਰਿਤਸਰ ਵਿੱਚ 50 ਬਿਸਤਰਿਆਂ ਵਾਲੇ ਪੰਜ ਉੱਤਮ ਦਰਜੇ ਦੇ ਨਸ਼ਾ ਮੁਕਤੀ ਕੇਂਦਰਾਂ ਨੂੰ ਕਾਰਜਸ਼ੀਲ ਬਣਾਉਣ ਲਈ ਦੀ ਪ੍ਰਕਿਰਿਆ ਵਿੱਚ ਹੈ। ਇਸ ਤੋਂ ਇਲਾਵਾ 20 ਕਰੋੜ ਰੁਪਏ ਦੀ ਲਾਗਤ ਨਾਲ ਜ਼ਿਲ੍ਹਾ ਹਸਪਤਾਲਾਂ ਅਤੇ ਚੋਣਵੇਂ ਉਪ ਮੰਡਲ ਹਸਪਤਾਲਾਂ ਵਿੱਚ 10 ਬਿਸਤਰਿਆਂ ਵਾਲੇ 31 ਨਸ਼ਾ ਮੁਕਤੀ ਕੇਂਦਰਾਂ ਦੀ ਸਥਾਪਨਾ ਕੀਤੀ ਜਾ ਰਹੀ ਹੈ।
ਖਜ਼ਾਨਾ ਮੰਤਰੀ ਨੇ ਨਸ਼ੇ ਦੀ ਸਮੱਸਿਆ ਨੂੰ ਜੜੋਂ ਪੁੱਟਣ ਲਈ ਜ਼ਮੀਨੀ ਤੌਰ ਤੇ ਵੀ ਫੰਡ ਮੁਹੱਈਆ ਕਰਾਉਣ ਦੇ ਐਲਾਨ ਕੀਤੇ। ਜ਼ਿਲ੍ਹਾ ਹਸਪਤਾਲਾਂ ਅਤੇ ਚੋਣਵੇਂ ਉਪਮੰਡਲ ਹਸਪਤਾਲਾਂ ਦੀ ਵੀ ਮਦਦ ਲਏ ਜਾਣ ਦੀ ਗੱਲ ਕਹੀ।
ਗੈਰ ਕਾਨੂੰਨੀ ਨਸ਼ੇ ਅਤੇ ਛੋਟੀ ਉਮਰੇ ਸ਼ਰਾਬ ਅਤੇ ਤੰਬਾਕੂ ਦੀ ਵਰਤੋਂ ਨੂੰ ਰੋਕਣ ਲਈ ਨੌਜਵਾਨਾਂ ਦੀ ਸਹਾਇਤਾ ਲਈ ਮਾਪਿਆਂ ਜਾਂ ਹੋਰ ਦੇਖਭਾਲ ਕਰਨ ਵਾਲਿਆਂ, ਅਧਿਆਪਕਾਂ, ਕੋਚਾਂ, ਧਾਰਮਿਕ ਆਗੂਆਂ, ਸਿਹਤ ਮਾਹਰਾਂ ਅਤੇ ਕਾਰੋਬਾਰ ਅਤੇ ਕਮਿਊਨਿਟੀ ਆਗੂਆਂ ਨੂੰ ਸਿੱਖਿਆ ਦੇਣੀ।
ਸੂਬੇ ਦੀ ਜਵਾਨੀ ਨੂੰ ਨਸ਼ਾ ਕਿਵੇਂ ਖੋਰਾ ਲਾ ਰਿਹਾ ਹੈ, ਇਸ ਤੇ ਸਰਕਾਰ ਦੀ ਜਾਗ ਕਾਫੀ ਚਿਰ ਬਾਅਦ ਖੁੱਲੀ ਅਤੇ ਸਰਕਾਰ ਵੱਲੋਂ 100 ਕਰੋੜ ਦੀ ਲਾਗਤ ਨਾਲ ਹਰ ਜ਼ਿਲ੍ਹੇ ਵਿੱਚ ਨਸ਼ਾ ਖਤਮ ਕਰਨ ਲਈ ਸੁਧਾਰ ਕੇਂਦਰ ਦਾ ਐਲਾਨ ਕੀਤਾ ਗਿਆ।
ਸਰਕਾਰ ਦੀ ਹੁਣ 100 ਕਰੋੜ ਰੁਪਏ ਦੀ ਲਾਗਤ ਨਾਲ ਹਰੇਕ ਜ਼ਿਲ੍ਹੇ ਵਿੱਚ ਸੁਧਾਰ ਕੇਂਦਰ ਸਥਾਪਿਤ ਕਰਨ ਦੀ ਤਜਵੀਜ਼ ਹੈ।
ਪੰਜਾਬ ਵਿਧਾਨ ਸਭਾ ਵਿੱਚ ਜਦੋਂ 73,593 ਕਰੋੜ ਰੁਪਏ ਦਾ budget ਪੇਸ਼ ਹੋਇਆ, 100 ਕਰੋੜ ਤੋਂ ਵੱਧ ਦੀ ਰਕਮ ਸਿਰਫ ਨਸ਼ੇ ਲਈ ਰੱਖੀ ਗਈ, ਤਾਂ ਨਸ਼ਿਆਂ ਖਿਲਾਫ ਧਰਨੇ ਲਾਉਣ ਵਾਲੀ ਕਾਂਗਰਸ ਸਦਨ ਤੋਂ ਸੜਕਾਂ ਤੇ ਉਤਰ ਆਈ। ਇਹ ਦੋ ਤਸਵੀਰਾਂ ਨੇ। ਇੱਕ ਤਸਵੀਰ ਹੈ ਕਾਂਗਰਸ ਵੱਲੋਂ ਵਿਧਾਨ ਸਭਾ ਵਿੱਚ ਨਸ਼ਿਆਂ ਦੇ ਮੁੱਦੇ ਤੇ ਹੰਗਾਮਾ ਕਰਦੇ ਹੋਏ। ਦੂਜੀ ਤਸਵੀਰ ਵਿੱਚ ਯੂਥ ਕਾਂਗਰਸ ਦੇ ਵਰਕਰ ਚੰਡੀਗੜ੍ਹ ਵਿੱਚ ਪੁਲਿਸ ਨਾਲ ਭਿੜਦੇ ਨਜ਼ਰ ਆਏ, ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ।
पंजाब यूथ कांग्रेस सेक्टर 15 चंडीगढ़ में इकट्ठी हुई थी ताकि विधानसभा जा सके। नशे के मामले को लेकर विधानसभा जाकर वहां पर घेराव किया जाना था, लेकिन सेक्टर 15 में ही चंडीगढ़ पुलिस ने काफी ज्यादा सिक्योरिटी लगाई हुई थी और इसकी वजह से पंजाब यूथ कांग्रेस के सभी कर्मचारियों को यहीं पर रोक दिया गया है, जबकि विधानसभा ये लोग नहीं जा पाए। एक महीना पहले मेमोरेंडम दिया गया था कि अगर ये बात नहीं सुनी जाती कि नशे के खिलाफ कदम नहीं उठाए जाते, बिक्रमजीत मजीठिया के खिलाफ सीबीआई इंक्वायरी नहीं बिठाई जाती, तो विधानसभा में घेराव किया जाएगा। इस वक्त पानी बरसाया जा रहा है।
ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਸੁਨੀਲ ਜਾਖੜ ਤੋਂ ਜਦੋਂ ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਰਕਮ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਰੁਖ ਸਰਕਾਰ ਬਾਰੇ ਹਮਲਾਵਰ ਸੀ।
ਮੇਨ ਮੁੱਦਾ ਨਸ਼ਿਆਂ ਨੂੰ ਲੈ ਕੇ ਅੱਜ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਜਿਸ ਕਿਸਮ ਦਾ ਇੱਕ ਖੌਫ ਦਾ ਵੀ ਮਾਹੌਲ ਬਣਿਆ ਹੋਇਆ ਹੈ ਵੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਮੈਡੀਕਲ ਏਡ ਦੀ ਜ਼ਰੂਰਤ ਸੀ, ਡੀ ਐਡਿਕਸ਼ਨ ਸੈਂਟਰ 'ਚ ਲਿਜਾਣ ਦੀ ਜ਼ਰੂਰਤ ਸੀ, ਉਹਨਾਂ ਬੱਚਿਆਂ ਨੂੰ ਅੱਜ ਜਾ ਕੇ ਜੇਲ੍ਹਾਂ 'ਚ ਭਰ ਰੱਖਿਆ। ਜਿਹੜੇ ਨਸ਼ੇ ਦੇ ਵਪਾਰੀ ਨੇ, ਉਹ ਅੱਜ ਖੁੱਲ੍ਹੇਆਮ ਘੁੰਮ ਰਹੇ ਨੇ। ਉਸ ਮਸਲੇ ਨੂੰ ਲੈ ਕੇ ਅਸੀਂ ਵਿਧਾਨ ਸਭਾ ਸਰਕਾਰ ਤੋਂ ਜਵਾਬਦੇਹੀ ਲਵਾਂਗੇ।
ਪਹਿਲੀ ਵਾਰ ਨਹੀਂ ਹੈ ਕਿ ਨਸ਼ੇ ਦਾ ਮੁੱਦਾ ਗੂੰਜਿਆ ਨਾ ਹੋਵੇ। ਦੇਸ਼ ਦੀ ਸੰਸਦ ਵਿੱਚ ਪੰਜਾਬ ਦੀ ਇਹ ਸਮੱਸਿਆ ਚੁੱਕੀ ਗਈ ਅਤੇ ਇਸ ਦੇ ਕਾਰਨਾਂ ਨੂੰ ਡੂੰਘਾਈ ਨਾਲ ਸਮਝਣ ਦੀ ਲੋੜ ਦੱਸੀ ਗਈ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਉਪਨੇਤਾ ਅਮਰਿੰਦਰ ਸਿੰਘ ਨੇ ਇਸ ਮੁੱਦੇ ਤੇ ਹੋ ਰਹੀ ਕਾਰਵਾਈ ਤੇ ਸਵਾਲ ਚੁੱਕੇ ਸਨ।
Fact of the matter is, 70% of a state is a huge, huge figure. And if these people, and what they are objecting to is this, that the government has launched a program of catching hold of drug addicts. Lots of, I think they've locked up about 20,000 youngsters who are addicts. Now, they are not supposed to be put in jail. They should be sent to hospital, where they should have de-addiction centers to look after them. What we are saying is, don't pick up these little fellows. Pick up the people who are actually trading and bringing in it into this country.
Aam Aadmi Party ਦੇ ਪਟਿਆਲਾ ਤੋਂ ਸਾਂਸਦ ਧਰਮਵੀਰ ਗਾਂਧੀ ਨੇ ਵੀ ਸਰਹੱਦ ਪਾਰ ਤੋਂ ਆ ਰਹੀ ਨਸ਼ੇ ਦੀ ਖੇਪ ਨੂੰ ਰੋਕਣ ਲਈ ਵਿਸ਼ੇਸ਼ ਕਦਮ ਚੁੱਕਣ ਦੀ ਗੱਲ ਕਹੀ।
70% of youth is in the menace of drug addiction. The state government has repeatedly been blaming the center for not sealing the border properly, Indo-Pak border. Now when NDA and BJP both are the NDA partners and both state belong to the NDA, I request the central government to take effective and immediate steps to seal the Indo-Pak border. The recent Lok Sabha elections, the government has cracked down on the innocent youth who are victims of drug menace in Punjab and has arrested more than 20,000 youth from the villages and the cities and towns of Punjab under the garb of under the pretext of de-addiction. Speaker sir, this is no way to tackle this problem. Since this step is being taken in the aftermath of elections, I have every reason to doubt the sincerity and seriousness of the government.
ਘਰਾਂ ਦੇ ਘਰ ਨਸ਼ੇ ਦੇ ਦਰਿਆ ਵਿੱਚ ਰੁੜ ਗਏ। ਪੰਜਾਬ ਸਰਕਾਰ ਨੂੰ 7 ਸਾਲ ਹੋ ਗਏ ਸੱਤਾ ਸੰਭਾਲਦੇ ਨੂੰ, ਪਰ ਇਸ ਦੌਰਾਨ ਸਰਕਾਰ ਨੂੰ ਕਦੇ ਨਹੀਂ ਲੱਗਿਆ ਕਿ ਇਹ ਮੁੱਦਾ ਅਹਿਮ ਹੈ। ਹੁਣ ਸਰਕਾਰ ਨੇ ਇਤਿਹਾਸ ਬਣਾਇਆ ਹੈ। ਇਤਿਹਾਸ ਇਹ ਕਿ ਵਿਧਾਨ ਸਭਾ ਵਿੱਚ ਨਸ਼ੇ ਦੀ ਬੁਰਾਈ ਨੂੰ ਖਤਮ ਕਰਨ ਲਈ ਵੱਖਰੇ ਤੌਰ ਤੇ ਰਕਮ ਦੇ ਐਲਾਨ ਦਾ। ਪਰ ਪੰਜਾਬ ਦੇ ਇਤਿਹਾਸ ਨੂੰ ਦੇਖਦੇ ਹੋਏ ਨਸ਼ੇ ਦੀ ਬੁਰਾਈ ਇਸ ਦੇ ਇਤਿਹਾਸ 'ਚ ਨਹੀਂ ਸ਼ਾਮਿਲ ਹੋਣੀ ਚਾਹੀਦੀ ਸੀ। ਪਰ ਸਮੇਂ ਦੀਆਂ ਸਰਕਾਰਾਂ ਸੱਤਾ ਦੇ ਨਸ਼ੇ 'ਚ ਰਹੀਆਂ। ਸੁਨਹਿਰੀ ਇਤਿਹਾਸ ਦੀ ਚਮਕ ਨਸ਼ੇ ਦੇ ਹਨੇਰੇ ਵਿੱਚ ਫਿੱਕੀ ਹੋ ਗਈ।